ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਸਾਹਿਬ ਸਿੰਘ ਵਿਰਕ ਨਾਭਾ ਤੇ ਮੇਰੇ ਨਾਲ ਨੇ ਸਾਥੀ ਪ੍ਰਿਤਪਾਲ ਸਿੰਘ ਮਾਹੋਰਾਣਾ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਪਿੱਛੇ ਜੇ ਹਰਜੀਤ ਹਰਮਨ ਹੋਣਾ ਦਾ ਇੱਕ ਗੀਤ ਆਇਆ ਸੀ, ਰੱਬੀ ਜਾਂ ਸਬੱਬੀ ਮੇਲ ਹੋਣਗੇ ਵੰਡੇ ਹੋਏ ਪੰਜਾਬ ਦੀ ਤਰ੍ਹਾਂ। ਇਹ ਭਾਰਤਮਾਲਾ ਪ੍ਰੋਜੈਕਟ ਦਾ ਇੱਕ ਵੱਡੀ ਸੜਕ ਹੈ ਜਿਹੜੀ ਪੰਜਾਬ ਦੇ ਵਿੱਚੋਂ ਬਹੁਤ ਵੱਡਾ ਭਾਗ ਇਹਦਾ ਲੰਘਦਾ ਹੈ। ਇਹਦੇ ਬਾਰੇ ਇੱਕ ਬਹੁਤ ਹੀ ਦਿਲਚਸਪ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਾਂਗੇ। ਬਹੁਤ ਕੀਮਤੀ ਜਾਣਕਾਰੀ ਹੈ। ਜਿਹੜੇ ਹਰਜੀਤ ਹਰਮਨ ਹੋਣਾ ਦੇ ਗੀਤ ਦੀਆਂ ਅਸੀਂ ਸਤਰਾਂ ਸਾਂਝੀਆਂ ਕੀਤੀਆਂ ਨੇ, ਉਹਨਾਂ ਦਾ ਮੁੱਖ ਕਾਰਨ ਹੈ ਕਿ ਜਿਵੇਂ ਹੁਣ ਤੁਸੀਂ ਇਸ ਵਕਤ ਆਪਣੇ ਟੀਵੀ ਦੀ ਸਕਰੀਨ ਤੇ ਵੇਖੋਗੇ ਕਿ ਜਿਹੜਾ ਇਹ ਪ੍ਰੋਜੈਕਟ ਹੈ, ਇਹ ਬੜੀ ਦੂਰ ਦੂਰ ਜਾ ਕੇ ਜਿਹੜੇ ਨੇੜੇ ਆਲੇ ਦੁਆਲੇ ਵੱਸਦੇ ਲੋਕ ਨੇ, ਬੜੀ ਦੂਰੋਂ ਘੁੰਮ ਕੇ ਆਣ ਕੇ ਉਹਨਾਂ ਦਾ ਸੰਪਰਕ ਹੋਵੇਗਾ ਇੱਕ ਦੂਸਰੇ ਨਾਲ। ਕਹਿ ਲਈਏ ਕਿ ਇਹ ਕਈ ਕਈ ਕਿਲੋਮੀਟਰ, ਤੀਹ ਤੀਹ ਚਾਲੀ ਚਾਲੀ ਕਿਲੋਮੀਟਰ ਤੱਕ ਲੰਬੇ ਏਰੀਏ ਦੇ ਲੋਕ ਜਿਹੜੇ ਨੇ ਆਪਸ 'ਚ ਇੱਕ ਦੂਸਰੇ ਨਾਲੋਂ ਕੱਟ ਗਏ ਨੇ। ਸੋ ਕਹਿਣ ਤੋਂ ਭਾਵ ਇਹਨਾਂ ਵਾਸਤੇ ਇਹ ਇੱਕ ਬਾਰਡਰ ਜਿਹਾ ਬਣ ਚੁੱਕਿਆ ਹੈ, ਇੱਕ ਸਰਹੱਦ ਜਿਹੀ ਬਣ ਚੁੱਕੀ ਹੈ। ਪਰ ਮਾਹੌਰਾਣਾ ਕਹਿੰਦੇ ਨੇ ਕੁਛ ਹਾਸਲ ਕਰਨ ਲਈ ਕੁਛ ਗਵਾਉਣਾ ਪੈਂਦਾ ਹੈ।
ਹੂੰ
ਸੋ ਇਹ ਜਿਹੜੀ ਭਾਰਤਮਾਲਾ ਪ੍ਰੋਜੈਕਟ ਹੈ, ਹਜ਼ਾਰਾਂ ਏਕੜ ਜ਼ਮੀਨ ਇੱਕ ਪ੍ਰੋਜੈਕਟ ਦੇ ਵਿੱਚ ਵਾਹੀਯੋਗ ਜ਼ਮੀਨ ਉਹਦੀ ਭੇਂਟ ਚੜ੍ਹੀ ਹੈ।
ਹੂੰ
ਪਰ ਇਸ ਦੇ ਬਦਲੇ 'ਚ ਕੀ ਕੀ ਹਾਸਲ ਕੀਤਾ ਭਾਰਤ ਨੇ, ਇਹਦੀ ਵਜ੍ਹਾ ਕੀ ਹੈ ਇਸ ਨੂੰ ਬਣਾਉਣ ਦੀ, ਉਹ ਦੱਸੋ ਤਾਂ ਕਿ ਸਾਡੇ ਦਰਸ਼ਕ ਵੀ ਗੱਲਬਾਤ ਸੁਣ ਕੇ ਮਾਣ ਮਹਿਸੂਸ ਕਰਨ।
ਜੀ। ਦੇਖੋ ਜੀ, ਜਿਹੜੀ ਆਪਣੇ ਹੁਣ ਆਖੀਏ ਕਿ ਮੁਲਕ ਦੀ ਤਰੱਕੀ ਹੈ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਸੌ ਸਾਲਾਂ ਦੇ ਵਿੱਚ, ਜੇਕਰ ਟ੍ਰੇਡ ਨੂੰ ਦੇਖੀਏ ਸਾਡੇ ਮੁਲਕ ਦੇ ਨੂੰ, ਉਹਦੇ ਨਾਲ ਜੋੜ ਕੇ, ਵਪਾਰ ਦੇ ਨਾਲ ਜੋੜ ਕੇ, ਜਿਹੜਾ ਪੂਰੀ ਦੁਨੀਆ ਦਾ ਵਪਾਰ ਹੈ ਉਹਦੇ ਉੱਪਰ ਕੌਣ-ਕੌਣ ਇਸ ਵੇਲੇ ਕਾਬਜ਼ ਨੇ ਤੇ ਉਹਨਾਂ ਵਿੱਚ ਕੀ ਕੀ ਹਲਚਲ ਚੱਲਦੀ ਹੈ, ਜੇਕਰ ਉਹਨਾਂ ਵਿੱਚ ਕੰਪੀਟੀਸ਼ਨ ਹੈ, ਕਿਹੜੇ-ਕਿਹੜੇ ਧੜਿਆਂ 'ਚ ਕੰਪੀਟੀਸ਼ਨ ਹੈ ਤੇ ਉਹਨਾਂ ਦੀ ਕਮਜ਼ੋਰੀ ਕੀ ਹੈ ਜਾਂ ਫਿਰ ਉਹਨਾਂ ਦੇ ਵਿੱਚ ਖਾਸ ਕੀ ਹੈ।
ਵਪਾਰ ਨੂੰ
ਇਹ ਚੀਜ਼ ਇੱਕ ਵੱਡੇ ਪੱਧਰ ਤੇ ਕਾਰੋਬਾਰ ਨੂੰ, ਇੱਕ ਮੁਲਕ ਦੇ ਕਾਰੋਬਾਰ ਨੂੰ ਹੈ ਜਿਹੜੀ ਉਹ ਡਿਸਾਈਡ ਕਰਦੀ ਹੈ। ਇੱਕ ਪਾਸੇ ਤਾਂ ਚੀਨ ਹੈ, ਚੀਨ ਆ ਜਿਹੜਾ ਉਹ ਟੱਕਰ ਦੇ ਰਿਹਾ ਦੂਸਰੇ ਯੂਰਪਨ ਮੁਲਕਾਂ ਨੂੰ ਤੇ ਅਮਰੀਕਾ ਨੂੰ। ਅਮਰੀਕਾ ਦੇ ਕੋਲ ਬੰਦਰਗਾਹਾਂ ਨੇ, ਉਹਦੇ ਕੋਲ ਪਹਿਲਾਂ ਤੋਂ ਹੀ ਸੜਕੀ ਆਵਾਜਾਈ ਹੈ, ਉਹਨਾਂ ਮੁਲਕਾਂ ਦੇ ਕੋਲ ਪਹਿਲਾਂ ਤੋਂ ਹੀ ਸਮੁੰਦਰੀ ਰਸਤੇ ਨੇ, ਸਵੇਜ ਨਹਿਰ ਹੈ, ਉਹ ਉਹਨਾਂ ਨੂੰ ਪੂਰੀ ਦੁਨੀਆ ਤੇ ਵਪਾਰ ਦੇ ਉੱਪਰ ਰਾਜ ਕਰਨ ਦੇ ਲਈ ਹੈ ਉਹ ਸਿਊਟੇਬਲ ਹੈ। ਚਾਈਨਾ ਦੇ ਕੋਲ ਕੋਈ ਵੱਡੀ ਇੰਟਰਨੈਸ਼ਨਲ ਲੈਵਲ ਦੀ ਬੰਦਰਗਾਹ ਨਹੀਂ ਹੈਗੀ ਪਾਕਿਸਤਾਨ ਕੋਲ ਹੈ।
ਜੀ,
ਇਸ ਕਰਕੇ ਚਾਈਨਾ ਨੇ ਕੀ ਕੀਤਾ, ਪਾਕਿਸਤਾਨ ਦੇ ਨਾਲ ਯਾਰੀ ਪਾ ਕੇ ਉਸਨੇ ਸੀ ਪੈਕ ਆਪਦਾ ਜਿਹੜਾ ਇਸੇ ਤਰ੍ਹਾਂ ਦਾ ਵੱਡਾ ਰੋਡ ਮਾਰਗ ਹੈ ਜਿਹੜਾ ਉਹ ਚਾਈਨਾ ਤੋਂ ਤੁਰਦਾ ਹੋਇਆ ਸਾਡੇ ਲਾਹੌਰ ਤੋਂ ਅੱਗੇ ਨਿਕਲ ਜਾਂਦਾ ਹੈ। ਸਾਡੇ ਇਹ ਆਖੀਏ ਕਿ ਇਹ ਤਾਂ ਸਾਡਾ ਪੰਜਾਬ ਹੈ ਜਿਹਦੇ ਵਿੱਚ ਸਾਡਾ ਭਾਰਤਮਾਲਾ ਪ੍ਰੋਜੈਕਟ ਹੈ ਜਿਹੜਾ ਇਹ ਆ ਰਿਹਾ, ਇਹ ਗਲਿਆਰਾ ਹੈ ਪੂਰੇ ਮੁਲਕ ਦਾ। ਇਹਦੇ ਵਿੱਚ ਉਚਾਈ ਵੀ ਤੇ ਇਹਦੀ ਲੰਬਾਈ ਹੈ ਜਿਹੜੀ ਦਿੱਲੀ ਤੋਂ ਸ਼ੁਰੂ ਹੁੰਦਾ ਜਿਹੜੇ ਜਿਸ ਉੱਪਰ ਅਸੀਂ ਖੜੇ ਹਾਂ ਤੇ ਕਟੜਾ ਤੱਕ ਪਹੁੰਚੇਗਾ। ਇਹ ਤਾਂ ਹੈਗਾ ਕਿ ਜਿੰਨਾ ਕਮਰਸ਼ੀਅਲ ਹੋਏਗਾ ਇਹਨਾਂ ਸਟੇਟਾਂ ਦਾ ਜਾਂ ਫਿਰ ਗੁਆਂਢੀ ਕੰਟਰੀਜ਼ ਦੇ ਨਾਲ, ਉਹ ਆਉਣ ਵਾਲੇ ਸਮੇਂ 'ਚ ਇਸ ਗਲਿਆਰੇ ਤੇ, ਇਸ ਵੱਡੇ ਸੜਕੀ ਮਾਰਗ ਤੇ ਡਿਪੈਂਡ ਕਰੇਗਾ। ਪਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਲਗਭਗ ਚਾਰ ਸੌ ਅੱਠ ਕਿਲੋਮੀਟਰ ਹੈ ਜਿਹੜਾ ਇਹ ਏਰੀਆ ਕਵਰ ਕਰਦਾ ਹੈ। ਇਹਨਾਂ ਇਹਦੇ ਵਿੱਚ ਸਪੀਡ ਆ ਜਿਹੜੀ ਘੱਟੋ ਘੱਟ ਅੱਸੀ ਕਿਲੋਮੀਟਰ ਤੇ ਵੱਧ ਤੋਂ ਵੱਧ ਇੱਕ ਸੌ ਪੰਜਾਹ ਕਿਲੋਮੀਟਰ ਉਹਨਾਂ ਵਾਹਨਾਂ ਦੀ ਰੱਖੀ ਜਾਏਗੀ। ਹਾਲਾਂਕਿ ਇਹਦੇ ਉੱਪਰ ਜਦੋਂ ਉਦਘਾਟਨ ਹੋਊਗਾ, ਲਗਭਗ ਦੋ ਹਜ਼ਾਰ ਸਤਾਈ ਤੋਂ ਬਾਅਦ ਇੱਥੇ ਵਾਹਨ ਚੱਲਣੇ ਸ਼ੁਰੂ ਹੋਣਗੇ, ਕਿਉਂਕਿ ਹਾਲੇ ਤਾਂ ਇਹ ਸੰਗਰੂਰ ਤੋਂ ਲੈ ਕੇ ਮਲੇਰਕੋਟਲਾ ਤੱਕ ਹੀ ਕੰਪਲੀਟ ਹੋਇਆ। ਮਲੇਰਕੋਟਲਾ ਤੋਂ ਅੱਗੇ ਚੱਲ ਕੇ ਇਹਨੇ ਜੰਮੂ ਤੱਕ ਜਾਣਾ, ਕਟੜਾ ਤੱਕ ਜਾਣਾ। ਹੁਣ ਇਹਦੀ ਕਮਰਸ਼ੀਅਲ ਵੈਲਿਊ ਦੀ ਗੱਲ ਕਰੀਏ, ਇਸ ਤਰ੍ਹਾਂ ਚਾਈਨਾ ਹੈ ਨਾ, ਉਹ ਸਾਡੇ ਤੋਂ ਕਾਫੀ ਸਾਲ ਪਹਿਲਾਂ ਤੁਰ ਚੁੱਕਿਆ ਇਸ ਮਾਰਗ ਤੇ। ਉਹਨੇ ਆਪਣਾ ਸੀ ਪੈਕ ਜਿਹੜਾ ਵੱਡਾ ਮਾਰਗ ਹੈ, ਉਹ ਪਾਕਿਸਤਾਨ ਦੇ ਲਾਹੌਰ ਤੋਂ ਅੱਗੇ ਤੱਕ ਉਹ ਲੈ ਗਿਆ, ਉਹ ਬੰਦਰਗਾਹ ਤੱਕ ਲੈ ਗਿਆ, ਜਿਹੜੀ ਬੰਦਰਗਾਹ ਨੇ ਅੱਗੇ ਚੱਲ ਕੇ ਬਹੁਤ ਵੱਡਾ ਰੋਲ ਪਲੇ ਕਰਨਾ, ਜਿਹੜਾ ਟ੍ਰੇਡ ਹੋਊਗਾ ਇਸ ਏਸ਼ੀਆ ਦਾ ਉਸ ਦੂਸਰੇ ਮਹਾਦੀਪ ਯੂਰਪ ਨਾਲ ਜਾਂ ਅਮਰੀਕਾ ਦੇ ਕੰਟਰੀਜ਼ ਦੇ ਨਾਲ। ਇਸ ਕਰਕੇ ਉਹਦੀ ਮਜਬੂਰੀ ਸੀ। ਚਾਈਨਾ ਦੀ ਘਾਟ ਇਹ ਸੀਗੀ ਕਿ ਉਹਦੇ ਕੋਲ ਕੋਈ ਵੱਡਾ ਸੜਕੀ ਮਾਰਗ ਨਹੀਂ ਸੀ। ਚਾਈਨਾ ਦੀ ਘਾਟ ਇਹ ਸੀ ਉਹਦੇ ਕੋਲ ਕੋਈ ਵੱਡਾ ਸਮੁੰਦਰੀ ਮਾਰਗ ਨਹੀਂ ਸੀ, ਉਸ ਨੂੰ ਪੂਰਾ ਉਹ ਕਰ ਰਿਹਾ ਹੈ। ਤੇ ਪਾਕਿਸਤਾਨ ਦੇ ਵਿੱਚ ਇਹ ਹੈ, ਇੱਕ ਪਾਸੇ ਸਾਡਾ ਪੰਜਾਬ ਆ ਜਾਂਦਾ ਹੈ, ਦੂਸਰੇ ਪਾਸੇ ਪਾਕਿਸਤਾਨੀ ਪੰਜਾਬ ਹੈ, ਜਿਹਨੂੰ ਆਪਾਂ ਲਹਿੰਦਾ ਪੰਜਾਬ ਕਹਿੰਦੇ ਆ। ਪਰ ਦੋਵਾਂ ਵਿੱਚ ਜਦੋਂ ਦੋ ਵੱਡੇ ਸੜਕੀ ਮਾਰਗ ਲੰਘਦੇ ਆ ਤਾਂ ਦੋਵਾਂ ਦਾ ਰਿਐਕਸ਼ਨ ਵੱਖਰਾ ਵੱਖਰਾ ਹੈ। ਜਿਹੜੇ ਪਾਕਿਸਤਾਨ ਦੇ ਲੋਕ ਨੇ ਨਾ, ਉਹ ਪੰਜਾਬ ਵਾਲੇ, ਉਹ ਇੰਨਾ ਰਿਐਕਟ ਨਹੀਂ ਕਰਦੇ ਕਿ ਚਾਈਨਾ ਲੀਜ਼ ਤੇ ਲੈ ਰਿਹਾ ਸਾਡੀ ਬੰਦਰਗਾਹ ਨੂੰ ਜਾਂ ਫਿਰ ਇੰਨਾ ਵੱਡਾ ਹਾਈਵੇ ਬਣਾ ਰਿਹਾ। ਉਹਨਾਂ ਨੇ ਜਿੰਨਾ ਉਹਨਾਂ ਨੂੰ ਪੈਸਾ ਮਿਲਿਆ ਉਹ ਰਿਸੀਵ ਕੀਤਾ, ਉਹਨਾਂ ਨੇ ਆਨੰਦ ਮਾਣਿਆ। ਸਾਡੇ ਲੋਕ ਇਸ ਨੂੰ ਹਰ ਐਂਗਲ ਤੋਂ ਦੇਖਦੇ ਆ। ਜਿਵੇਂ ਤੁਸੀਂ ਸ਼ੁਰੂ ਸ਼ੁਰੂਆਤ ਵਿੱਚ ਆਖਿਆ ਕਿ ਸਾਡੀ ਬਹੁਤ ਖੇਤੀਯੋਗ ਜਿਹੜੀ ਉਪਜਾਊ ਜ਼ਮੀਨ ਹੈ, ਉਹ ਦੱਬੀ ਜਾਂਦੀ ਹੈ ਸੜਕੀ ਮਾਰਗਾਂ ਦੇ ਹੇਠਾਂ। ਉਹ ਕਿੰਨੀ ਉਪਜ ਹੋਣੀ ਸੀ, ਉਹਦਾ ਘਾਟਾ ਹੈ ਜਿਹੜਾ ਉਹ ਕਿਵੇਂ ਰਿਕਵਰ ਹੋਊਗਾ, ਕਿਉਂਕਿ ਅਸੀਂ ਖੇਤੀ ਪ੍ਰਧਾਨ ਸਟੇਟ ਆ, ਖੇਤੀ ਪ੍ਰਧਾਨ ਕੰਟਰੀ ਆ। ਸਾਨੂੰ ਪਹਿਲ ਹੈ ਜਿਹੜੀ ਉਪਜ ਨੂੰ ਹੁੰਦੀ ਹੈ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ, ਉਹ ਉਪਜ ਤੇ ਡਿਪੈਂਡ ਕਰਦੇ ਆ, ਉਹਨਾਂ ਦਾ ਜਿਹੜਾ ਫਿਊਚਰ ਹੈ।
ਹਾਂ, ਆਪਾਂ ਕਿਸ ਤਰ੍ਹਾਂ ਇਹਦਾ ਫਾਇਦਾ ਲੈ ਰਹੇ ਹੈਗੇ?
ਹਾਂ, ਇਹਦਾ ਇਹ ਦੇਖੋ, ਇਹਦਾ ਪਰ ਫਾਇਦਾ ਬਹੁਤ ਹੈ। ਇਹਦੇ ਵਿੱਚ ਆਪਣੀਆਂ ਸਟੇਟਾਂ ਦਾ ਟ੍ਰੇਡ ਹੈ ਜਿਹੜਾ, ਖਾਸ ਤੌਰ ਤੇ ਪੰਜਾਬ ਹੈ, ਜਦੋਂ ਆਉਣ ਵਾਲੇ ਸਾਲਾਂ 'ਚ ਇੱਥੇ ਟ੍ਰੇਡ ਹੋ ਗਿਆ, ਇਹ ਟ੍ਰੇਡ ਸਿੱਧਾ, ਕਿਉਂਕਿ ਜਦੋਂ ਨਾ ਦੂਸਰੇ ਪਾਸੇ ਅਸੀਂ ਲਹਿੰਦੇ ਪੰਜਾਬ ਦੀ ਗੱਲ ਕਰਦੇ ਹਾਂ, ਉੱਥੇ ਵੱਡਾ ਸੜਕੀ ਮਾਰਗ ਸੀ ਪੈਕ ਹੈ ਜਿਹੜਾ ਚਾਈਨਾ ਤੋਂ ਆਉਂਦਾ ਹੈ, ਉਹ ਅੰਮ੍ਰਿਤਸਰ ਤੋਂ ਪੰਜਾਹ ਕਿਲੋਮੀਟਰ ਬਸ ਦੂਰ ਹੈ, ਤਰਨਤਾਰਨ ਤੋਂ ਪੈਂਹਠ ਕਿਲੋਮੀਟਰ, ਫਾਜ਼ਿਲਕਾ ਤੋਂ ਉਹ ਪਚਾਸੀ ਕਿਲੋਮੀਟਰ ਦੂਰ ਹੈ। ਮਤਲਬ ਅਸੀਂ ਉਹਦੇ ਕੰਢੇ ਤੇ ਹਾਂ, ਸਾਡੀ ਵੱਖੀ ਚੋਂ ਐਡਾ ਵੱਡਾ ਇੰਟਰਨੈਸ਼ਨਲ ਲੈਵਲ ਦਾ ਇੱਕ ਸੜਕੀ ਮਾਰਗ ਗਿਆ। ਉਹਦੇ ਨਾਲ ਅਗਲੇ ਜਿਹੜੇ ਸਮਝੌਤੇ ਹੋਣਗੇ ਮੁਲਕਾਂ ਦੇ, ਸਾਡਾ ਵੀ ਹੋਊਗਾ। ਇਟ ਮੀਨ ਸਾਡਾ ਜਿਹੜਾ ਟ੍ਰੇਡ ਆ, ਉਹ ਸਿਰਫ ਪਾਕਿਸਤਾਨ ਨਹੀਂ, ਅੱਗੇ ਅਫਗਾਨਿਸਤਾਨ, ਇਰਾਕ, ਯੂਰਪ, ਅਮਰੀਕਾ ਤੱਕ ਜਾਊਗਾ ਸਾਡਾ ਮਾਲ ਇਹਨਾਂ ਸੜਕਾਂ ਦੀ ਬਦੌਲਤ। ਇਸ ਕਰਕੇ ਉਹ ਜਿਹੜੀ ਵੱਡੇ ਆਉਣ ਵਾਲੇ ਸੌ ਸਾਲਾਂ 'ਚ ਡਾਲਰਾਂ ਦੇ ਵਿੱਚ ਜਿਹੜਾ ਕਹਿ ਦਈਏ ਕਿ ਕਾਰੋਬਾਰ ਹੋਣਾ, ਉਹਦੇ ਉੱਪਰ ਸਾਡੇ ਮੁਲਕ ਦਾ ਵੀ ਰੋਲ ਆ ਜਿਹੜਾ ਉਹ ਵੱਡਾ ਹੋਊਗਾ ਇਹਨਾਂ ਸੜਕਾਂ ਦੇ ਜ਼ਰੀਏ।
ਜੇ ਮਤਲਬ ਕਹਿ ਲਈਏ ਜਿਹੜਾ ਭਾਰਤ ਦਾ ਸਭ ਤੋਂ ਵੱਧ ਭਰੋਸੇਯੋਗ ਜਿਹੜਾ ਦੋਸਤ ਹੈ, ਉਹਦਾ ਨਾਮ ਤੁਸੀਂ ਸ਼ਾਇਦ ਛੱਡ ਗਏ ਹੋ, ਰੂਸ।
ਹਾਂ, ਇਹ ਦੱਸਾਂ ਕਿ ਪਰ ਇੱਥੇ ਜਿਹੜਾ ਰਸ਼ੀਆ ਦਾ ਰੋਲ ਆ, ਉਹ ਸਾਡੇ ਨਾਲ ਨਹੀਂ ਹੈਗਾ।
ਰਸ਼ੀਆ ਜਿਹੜਾ ਉੱਥੋਂ ਤੱਕ ਸਾਰੇ ਪਾਸੇ ਮਿਲਦਾ।
ਰਸ਼ੀਆ ਨੂੰ ਕਾਰੋਬਾਰ ਚਾਹੀਦਾ ਹੈ। ਵਿੱਚ ਚਾਈਨਾ ਤੇ ਰਸ਼ੀਆ ਇਕੱਠੇ ਹੋ ਕੇ ਅਮਰੀਕਾ ਨੂੰ ਟੱਕਰ ਦੇਣ ਦੀ ਤਿਆਰੀ 'ਚ ਨੇ, ਲਗਭਗ ਉਹ ਟੱਕਰ ਦੇ ਵੀ ਚੁੱਕੇ ਨੇ। ਇਸ ਕਰਕੇ ਉਹਦਾ ਹੀ ਇੱਕ ਹਿੱਸਾ, ਉਸ ਕਾਰੋਬਾਰ ਦਾ ਹਿੱਸਾ ਇਹਨਾਂ ਸੜਕੀ ਮਾਰਗਾਂ ਨੇ ਬਣਨਾ। ਹੋਰ ਜਿਹੜੇ ਨੇ ਤੁਸੀਂ ਦੇਖ ਰਹੇ ਹੋ ਵੱਡੀਆਂ ਵੱਡੀਆਂ ਡਿਵੈਲਪਮੈਂਟਸ ਹੋ ਰਹੀਆਂ, ਉਹ ਇੱਕ ਗਲੋਬਲ ਜਿਹੜਾ ਸੜਕੀ ਮਾਰਗ ਨੇ ਜਿਹੜੇ ਅੱਜ ਦੇ ਦੌਰ 'ਚ ਨੇ ਬਣ ਰਹੇ ਨੇ, ਆਉਣ ਵਾਲੇ ਸੌ ਸਾਲਾਂ 'ਚ ਉਹਨਾਂ ਦੇ ਉੱਪਰ ਦੀ ਇੱਕ ਮੁਲਕ ਨੇ ਦੂਸਰੇ ਮੁਲਕ ਦੀ ਮਦਦ ਦੇ ਨਾਲ ਪੂਰੀ ਦੁਨੀਆ ਦੀ ਜਿਹੜੀ ਮਾਰਕੀਟ ਹੈ ਉਹ ਤੇ ਰਾਜ ਕਰਨਾ ਹੈ।
ਜੀ, ਮਤਲਬ ਇੱਕ ਹੋਰ ਇਸ ਦੇ ਵਿੱਚ ਪੱਖ ਵੇਖਣ ਵਾਲਾ ਹੈ ਕਿ ਜੀ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਪਾਕਿਸਤਾਨ ਨੂੰ ਸੰਗਤ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਰਹੀ ਹੈ ਪਰ ਜੇਕਰ ਹੁਣ ਅੱਜ ਇਹ ਭਾਰਤਮਾਲਾ ਪ੍ਰੋਜੈਕਟ ਦਾ ਬਹੁਤ ਵੱਡਾ ਰਸਤਾ, ਜਿਵੇਂ ਚਾਰ ਸੌ ਅੱਠ ਕਿਲੋਮੀਟਰ ਹੈ ਪੰਜਾਬ ਦਾ, ਇੱਧਰ ਇੱਧਰ ਇਦਾਂ ਇਹ ਵਲ ਪਾਉਂਦਾ ਜਾ ਰਿਹਾ, ਕਿਸੇ ਨੂੰ ਮਤਲਬ ਜਿਹੜੇ ਹੋਰ ਵੱਡੇ ਸੜਕਾਂ ਨੇਗੀਆਂ ਉਹ ਇਹਦੇ ਨਾਲ ਜੋੜ ਰਹੇ ਨੇ, ਉਹਨਾਂ ਨੂੰ ਜੋੜ ਕੇ ਮਤਲਬ ਇਹ ਜੇਕਰ ਛੋਟਾ ਜਿਹੜਾ ਇੱਕ ਹੁੰਦੀਆਂ ਨੇ ਪਿੰਡਾਂ ਦੀਆਂ ਲਿੰਕ ਸੜਕਾਂ ਇੱਕ ਹੁੰਦੇ ਨੇ ਸ਼ਹਿਰੀ ਮਾਰਗ ਇੱਕ ਦੂਸਰੇ ਸ਼ਹਿਰਾਂ ਨੂੰ ਜੋੜਨ ਵਾਲੇ, ਉਹ ਵੱਡੇ ਸ਼ਾਨਦਾਰ ਸੜਕਾਂ ਨੇ।
ਜੀ। ਜੀ ਜੀ,
ਇਹ ਵੱਡੀਆਂ ਜਿਹੜੀ ਵੱਡੇ ਰਸਤੇ ਨੇ ਉਹਨਾਂ ਦੇ ਨਾਲ ਇੱਕ ਦੂਸਰੇ ਨੂੰ ਜੋੜਦਾ ਜਾ ਰਿਹਾ, ਮਤਲਬ ਪੰਜਾਬ ਦਾ ਇੰਚ ਇੰਚ ਅੰਤਰਰਾਸ਼ਟਰੀ ਵਪਾਰ ਦੇ ਨਾਲ ਜੁੜ ਜਾਵੇਗਾ। ਟਰੱਕ ਆਉਣਗੇ ਤੇ ਟਰੱਕ ਜਾਣਗੇ।
ਬਿਲਕੁਲ ਜੀ।
ਤਾਂ ਕਿਸੇ ਵੀ ਦੇਸ਼ ਦੇ ਵਿੱਚ ਸਮਾਨ ਪਹੁੰਚਾਉਣਾ ਬੜਾ ਸੌਖਾ ਹੋ ਜਾਏਗਾ। ਤਾਂ ਜੇਕਰ ਇੱਥੇ ਵੇਖਿਆ ਜਾਵੇ ਤਾਂ ਪਹਿਲਾਂ ਜਹਾਜ਼ਾਂ ਰਾਹੀਂ ਜਾਂ ਸਮੁੰਦਰੀ ਜਹਾਜ਼ਾਂ ਰਾਹੀਂ ਸਮਾਨ ਦਾ ਲੈਣ ਦੇਣ ਹੁੰਦਾ ਸੀ ਤਾਂ ਹੁਣ ਜਦੋਂ ਇਹ ਰਸਤਾ ਆ ਗਿਆ, ਸੜਕੀ ਰਾਹ, ਸੜਕੀ ਮਾਰਗ ਹੈ, ਤਾਂ ਆਉਣ ਵਾਲੇ ਸਮੇਂ 'ਚ ਜਿਹੜਾ ਟਰਾਂਸਪੋਰਟ ਦਾ ਕਹਿ ਲਈਏ, ਜਿਹੜਾ ਇੱਧਰਲੇ ਪਾਸੇ ਜਿਹੜਾ ਵਪਾਰ ਹੈ, ਤਾਂ ਜਿਹੜੇ ਟਰੱਕ ਨੇ ਉਹਨਾਂ ਦੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋੜ ਪੈਣੀ ਹੈ।
ਜੀ ਜੀ। ਹਾਂ, ਵੱਡੇ ਟਰੱਕ ਨੇ, ਜਿਹੜੇ ਅਸੀਂ ਅਮਰੀਕਾ ਕੈਨੇਡਾ 'ਚ ਦੇਖਦੇ ਹਾਂ ਨਾ, ਉਹ ਉਹਨਾਂ ਵਾਸਤੇ ਆ ਮਾਰਗ ਹੈ।
ਵੱਡੇ ਟਰੱਕ ਦੇਖਦੇ ਹਾਂ, ਤਾਂ ਉਹਨਾਂ ਦੇ ਨਾਲ ਇੱਕ ਹੋਰ ਉਹਨਾਂ ਟਰੱਕਾਂ ਦੇ ਨਾਲ ਮੈਨੂੰ ਲੱਗਦਾ ਚੀਜ਼ ਹੁਣ ਜੁੜੇਗੀ, ਜਿਹੜੇ ਸਾਡੇ ਟਰੱਕ ਡਰਾਈਵਰ ਹੋਣਗੇ ਅਸੀਂ ਬਹੁਤ ਵਾਰੀ ਕਈ ਵਾਰੀ ਗੱਲ ਕਰਦੇ ਹਾਂ ਵੀ ਇੱਥੇ ਜਿਵੇਂ ਮਰਜ਼ੀ ਕਰੀ ਚੱਲੋ, ਆਪਾਂ ਕੈਨੇਡਾ ਚੱਲੇ ਹਾਂ, ਇੰਗਲੈਂਡ ਚੱਲੇ ਹਾਂ, ਉੱਥੇ ਯਾਰ ਨਿਯਮ ਬੜੇ ਸਖਤ ਨੇ, ਉੱਥੇ ਜਾ ਕੇ ਫਿਰ ਦੁਬਾਰੇ ਆਪਾਂ ਨੂੰ ਟੈਸਟ ਦੇਣਾ ਪਊਗਾ ਡਰਾਈਵਿੰਗ ਲਾਇਸੈਂਸ ਵਾਸਤੇ ਤਾਂ ਇਹ ਜਦੋਂ ਰਸਤੇ ਚੱਲਣੇ ਨੇ, ਤੁਸੀਂ ਕਿਹਾ ਦੋ ਹਜ਼ਾਰ ਚੌਵੀ 'ਚ ਆਪਾਂ ਗੱਲਬਾਤ ਕਰ ਰਹੇ ਹਾਂ, ਦੋ ਹਜ਼ਾਰ ਸਤਾਈ 'ਚ ਇਹਨੇ ਚੱਲਣਾ, ਤਿੰਨ ਸਾਲ ਨੂੰ, ਤਿੰਨ ਸਾਢੇ ਤਿੰਨ ਸਾਲ ਤਾਂ ਇਸ ਦਾ ਮਤਲਬ ਅੱਜ ਦੀ ਆਪਾਂ ਗੱਲਬਾਤ 'ਚੋਂ ਇੱਕ ਇਹ ਵੀ ਨਤੀਜਾ ਨਿਕਲ ਰਿਹਾ ਨਾਲ ਕਿ ਜਿਹੜੇ ਸਾਡੇ ਬੱਚੇ ਨੇ, ਨੌਜਵਾਨ ਪੜ੍ਹੇ ਲਿਖੇ ਨੇ, ਉਹ ਜਦੋਂ ਹੁਣ ਡਰਾਈਵਿੰਗ ਲਾਇਸੈਂਸ ਵਾਸਤੇ ਅਪਲਾਈ ਕਰਨਗੇ, ਉਹਨਾਂ ਨੂੰ ਐਕਸਪਰਟ, ਫੁੱਲ ਐਕਸਪਰਟ ਹੋਣਗੇ ਉਹ ਪੂਰੇ ਪ੍ਰੋਫੈਸ਼ਨਲ ਹੋਣਗੇ।
ਜੀ। ਜੀ ਜੀ। ਜੀ ਜੀ, ਲਗਭਗ ਸਤਾਈ। ਜੀ ਜੀ,
ਜਿਹੜੇ ਵੱਡੇ ਟਰਾਲੇ ਨੇ ਕਹਿ ਲਈਏ, ਜਿਹੜੇ ਬਾਈ ਟਾਇਰੇ ਜਾਂ ਚਾਲੀ ਟਾਇਰੇ ਜਾਂ ਸੌ ਟਾਇਰਾਂ, ਦੋ ਸੌ ਟਾਇਰਾਂ ਵਾਲੇ ਉਹਨਾਂ ਦੇ ਉਹ ਸਮਰੱਥ ਹੋਣਗੇ।
ਜੀ ਜੀ,
ਜਿਵੇਂ ਜੀ ਵਨ ਜਾਂ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਡਰਾਈਵਿੰਗ ਲਾਇਸੈਂਸ ਨੇ, ਉਹੋ ਜਿਹੀਆਂ ਚੀਜ਼ਾਂ ਵੱਲ ਹੁਣੇ ਤੋਂ ਬੱਚਿਆਂ ਨੂੰ ਧਿਆਨ ਦੇਣਾ ਪਊਗਾ। ਜਿਹੜੇ ਡਰਾਈਵਰ ਨੇ, ਕਹਿਣ ਤੋਂ ਭਾਵ ਉਹਨਾਂ ਨੂੰ ਬੜੇ ਤੇਜ਼ ਹੋਣਾ ਪਊਗਾ।
ਜੀ।
ਤਾਂ ਇਸ ਦੇ ਨਾਲ ਨਾਲ ਜਿਹੜੀਆਂ ਫੈਕਟਰੀਆਂ ਲੱਗਣਗੀਆਂ ਇੱਥੇ ਨੇੜੀਆਂ ਹੈਗੀਆਂ ਵੀ ਨੇ, ਹਾਂ, ਜਿੱਥੇ ਵੀ ਕੱਟ ਮਿਲਦਾ, ਜੋੜ ਮਿਲਦਾ, ਉੱਥੇ ਜਿਹੜੇ ਵਪਾਰੀ ਲੋਕ ਨੇ ਉਹ ਚਾਹੇ ਸਾਡੇ ਵੱਲੋਂ ਸੋਨਾ ਲੈ ਕੇ ਜਾਣ, ਚਾਹੇ ਉਹ ਪੱਥਰ ਲੈ ਕੇ ਜਾਣ, ਚਾਹੇ ਉਹ ਸਮਾਨ ਲੈ ਕੇ ਜਾਣ, ਚਾਹੇ ਉਹ ਲੁਧਿਆਣਾ ਦੀ ਕੱਪੜਾ ਸਨਅਤ ਹੈ, ਚਮੜਾ ਉਦਯੋਗ ਹੈ ਜਲੰਧਰ ਦਾ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਹੈ ਜਿੱਥੇ ਟੂਰਿਸਟ ਇੱਕ ਟੂਰਿਜ਼ਮ ਵਾਲੀ ਇੱਕ ਹੱਬ ਵੀ ਬਣ ਗਿਆ, ਬਹੁਤ ਸ਼ਾਨਦਾਰ ਹੈ।
ਹਾਂ, ਜਿੱਥੇ ਕੱਟ ਮਿਲਦਾ, ਹੂੰ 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 ਹੂੰ
ਪਰ ਇਸ ਦੇ ਨਾਲ ਨਾਲ ਉੱਥੇ ਅਣਗਿਣਤ ਕਰੋੜਾਂ ਅਰਬਾਂ ਰੁਪਏ ਦਾ ਵਪਾਰ ਉੱਥੇ ਇੱਕ ਕਹਿ ਲਈਏ ਟੂਰਿਜ਼ਮ ਦਾ ਵੀ ਹੈ, ਤਾਂ ਇਸ ਦੇ ਨਾਲ ਨਾਲ ਜਿਹੜਾ ਸਮਾਨ ਦਾ ਆਦਾਨ ਪ੍ਰਦਾਨ ਹੈ, ਤੇ ਇਸ ਦੇ ਨਾਲ ਨਾਲ ਰਾਜਨੀਤੀ, ਤਾਂ ਇਹ ਸਾਰੀਆਂ ਚੀਜ਼ਾਂ ਵੀ ਨਾਲ ਜੁੜਨਗੀਆਂ।
ਹੂੰ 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 ਹਾਂ, ਅਸਲ ਇਹ ਹੈ ਵੀ ਤਕਨੀਕ ਹੈ ਨਾ ਜਿਹੜੀ ਬੜੀ ਤੇਜ਼ੀ ਨਾਲ ਪਿਛਲੇ ਦਸਾਂ ਪੰਦਰਾਂ ਸਾਲਾਂ 'ਚ ਬਦਲੀ। ਇੰਟਰਨੈਟ ਦੇ ਆਉਣ ਤੋਂ ਬਾਅਦ ਅਸੀਂ ਬਹੁਤ ਕਾਹਲੀ 'ਚ ਬੜਾ ਕੁਝ ਦੇਖ ਲਿਆ ਤੇ ਅਸੀਂ ਪੁਰਾਣਾ ਹੈ ਜਿਹੜਾ ਲਗਭਗ ਉਹਨੂੰ ਕਿਤੇ ਨਾ ਕਿਤੇ ਵਿਸਾਰ ਵੀ ਦਿੱਤਾ। ਪਰ ਹੁਣ ਜੇਕਰ ਆਪਾਂ ਦੇਖੀਏ ਸਾਡੀ ਤਸਵੀਰ ਹੈ ਪੰਜਾਬ ਦੀ, ਉਹਦੇ ਵਿੱਚ ਹੁਣ ਬਦਲਾਅ ਨਜ਼ਰ ਆਊਗਾ। ਉਹਨੂੰ ਦੋ ਐਂਗਲ ਤੋਂ ਆਪਾਂ ਲੋਕ ਮਹਿਸੂਸ ਕਰ ਸਕਦੇ ਹਾਂ। ਅਸੀਂ ਉਹਨੂੰ ਥੋੜ੍ਹਾ ਬਹੁਤ ਨੈਗੇਟਿਵਲੀ ਵੀ ਲੈ ਸਕਦੇ ਹਾਂ ਤੇ ਸਕਾਰਾਤਮਕ ਵੀ, ਅਸੀਂ ਦੋਵੇਂ ਪੱਖ ਦੇਖ ਸਕਦੇ ਹਾਂ। ਹੁਣ ਤੁਸੀਂ ਆਖਿਆ ਕਿ ਜਿਹੜਾ ਹਾਈਵੇਜ਼ ਨੇ ਜਿੱਥੇ ਦੀ ਇਹਨੂੰ ਕੱਟ ਮਿਲਦਾ ਹੈ ਜਾਂ ਨਵੀਂ ਇੰਡਸਟਰੀ ਆ ਜਿਹੜੀ ਇੱਥੇ ਆਊਗੀ, ਹੋਰ ਸਟੇਟਾਂ ਦੇ ਲੋਕਾਂ ਨੇ ਆ ਕੇ ਵੀ ਇਹ ਜਿਹੜੇ ਸੜਕਾਂ ਨੇ ਇਹਨਾਂ ਦੇ ਆਲੇ ਦੁਆਲੇ ਜਿਹੜੀ ਜ਼ਮੀਨ ਆ ਉਹ 'ਤੇ ਨਿਗਾਹ ਰੱਖਣੀ ਆ ਵੀ ਇਹਦੇ ਜਿਹੜੇ ਬਿਲਕੁਲ ਉੱਤਰ ਦੇ ਨੂੰ ਸੜਕ ਹੈ ਜਿਹੜੀ, ਗੁਆਂਢ 'ਚ ਸੜਕ ਹੈ ਜਿਹੜੀ, ਉੱਥੇ ਕਿੱਡੇ ਕੁ ਵੱਡੇ ਪ੍ਰੋਜੈਕਟ ਲਾ ਸਕਦੇ ਨੇ। ਇਸ ਕਰਕੇ ਉਸ ਤੋਂ ਪਹਿਲਾਂ ਤੁਸੀਂ ਇਹ ਆਖਿਆ ਕਿ ਜਿਹੜੇ ਸਾਡੇ ਲੋਕ ਵਿਦੇਸ਼ 'ਚ ਜਾਂਦੇ ਨੇ, ਉੱਥੇ ਜਾ ਕੇ ਟਰੱਕਿੰਗ 'ਚ ਜਾਣਾ ਚਾਹੁੰਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਆਪਣੇ ਆਪ ਨੂੰ ਨਵੇਂ ਸਾਂਚੇ ਮੁਤਾਬਕ ਢਾਲਣਾ ਪਊਗਾ, ਤਿਆਰ ਕਰਨਾ ਪਊਗਾ।
ਤਿਆਰ ਕਰਨਾ ਪਵੇਗਾ
ਹੁਣ ਦੋ ਹੀ ਗੱਲਾਂ ਨੇ ਇਹਦੇ ਵਿੱਚ, ਬੜੀ ਬਰੀਕੀ ਨਾਲ ਸੋਚਣ ਦੀ ਲੋੜ ਆ। ਤੁਹਾਡੀ ਜਿਹੜੀ ਜ਼ਮੀਨ ਆ, ਆਹ ਜਿੰਨੀ ਜ਼ਮੀਨ ਦਿਖ ਰਹੀ ਆ, ਆਉਣ ਵਾਲੇ ਸੱਤ ਕੁ ਸਾਲਾਂ 'ਚ ਜਦ ਇਹ ਇੱਥੋਂ ਤਾਂ ਲੰਘ ਗਿਆ, ਜਦ ਇਹ ਕੰਪਲੀਟ ਹੋ ਗਿਆ, ਇਹ ਸੋਨੇ ਦੇ ਭਾਅ, ਸੋਨਾ ਵੀ ਇਹ ਤੋਂ ਸਸਤਾ ਹੋਣਾ। ਦੇਖੋ ਇਹਦੀ ਕੀਮਤ ਤੁਸੀਂ ਅੰਦਾਜ਼ਾ ਲਾ ਹੀ ਨਹੀਂ ਸਕਦੇ। ਕਹਿੰਦੇ ਹੁੰਦੇ ਨਾ ਵੀ ਮੂੰਹ ਮੰਗੀ, ਉਸ ਤੋਂ ਵੀ ਮਹਿੰਗੀ ਜ਼ਮੀਨ ਇਹ ਵਿਕਣ ਵਾਲੀ ਆ।
ਜੀ।
ਪੰਜਾਬ ਦੀ ਜ਼ਮੀਨ ਆ, ਉਹਦੇ ਉੱਪਰ ਕਾਰੋਬਾਰੀਆਂ ਦੀ ਅੱਖ ਆ, ਹੋਣੀ ਵੀ ਚਾਹੀਦੀ ਆ, ਕਿਉਂਕਿ ਜਿੱਥੋਂ ਦੀ ਇੱਕ ਵਾਰ ਕਹਿੰਦੇ ਨੇ ਬਾਜ਼ਾਰ ਲੰਘ ਗਿਆ, ਉਹਦੀ ਕੀਮਤ ਦੁੱਗਣੀ ਚੌਗਣੀ ਹੋ ਜਾਂਦੀ ਆ। ਇਸ ਕਰਕੇ ਇਹ ਆ ਕਿ ਜਿਹੜੇ ਆਪਣੇ ਲੋਕ ਆ, ਇੱਕ ਦੌੜ ਆ ਵਿਦੇਸ਼ ਜਾਣ ਦੀ। ਮੇਰੇ ਖਿਆਲ 'ਚ ਜੇਕਰ ਅਸੀਂ ਨਾ ਤੀਹਾਂ ਕੁ ਸਾਲਾਂ ਬਾਅਦ ਦੇਖਾਂਗੇ, ਉਦੋਂ ਜੇ ਗੱਲ ਕਰੀਏ ਜਾ ਕੇ, ਉਦੋਂ ਹੋ ਸਕਦਾ ਕੋਈ ਵਿਦੇਸ਼ ਜਾਣ ਦਾ ਨਾਮ ਨਾ ਲਵੇ। ਹੁਣ ਸਾਨੂੰ ਇੱਕ ਤਰ੍ਹਾਂ ਦੀ ਹਵਾ ਹੈ ਕਿ ਅਸੀਂ ਉਧਰ ਨੂੰ ਜਾਣਾ ਹੈ। ਜਦੋਂ ਸਾਡੇ ਹੀ ਇੱਥੇ ਕੀਮਤਾਂ ਪੈਣ ਲੱਗ ਗਈਆਂ, ਸਾਡੀਆਂ ਹੀ ਕਹਿ ਦਈਏ ਕਿ ਸੋਨੇ ਦੀ ਖਾਨ ਦੇ ਬਰਾਬਰ ਕੀਮਤ ਪੈਣ ਲੱਗ ਗਈ, ਫਿਰ ਸਾਡੇ ਲੋਕ ਕਿਸੇ ਹੋਰ ਮੁਲਕ ਕਿਉਂ ਜਾਣਗੇ? ਤੇ ਦੂਸਰੀ ਤਕਨੀਕ ਵਾਲੀ ਜਿਹੜੀ ਗੱਲ ਤੁਸੀਂ ਆਖੀ, ਤਕਨੀਕ ਦੇ ਵਿੱਚ ਇਹ ਆ ਕਿ ਟਰੱਕਿੰਗ ਹੈ ਜਾਂ ਫਿਰ ਆਪਾਂ ਠੀਕ ਹੈ ਹੋਰ ਚੀਜ਼ਾਂ ਦੀ ਗੱਲ ਕਰੀਏ, ਵਾਹਨਾਂ ਦੀ, ਵੱਡੇ ਵਾਹਨਾਂ ਦੀ ਗੱਲ ਕਰੀਏ, ਜਹਾਜ਼ਾਂ ਦੀ ਗੱਲ ਕਰੀਏ, ਤਕਨੀਕ ਬੜੀ ਤੇਜ਼ੀ ਨਾਲ ਆ ਰਹੀ ਹੈ। ਹੁਣ ਤਾਂ ਇਹ ਵੀ ਗੱਲ ਕੀਤੀ ਜਾ ਰਹੀ ਹੈ ਕਿ ਵੱਡੇ ਵੱਡੇ ਟਰੱਕ ਹੈ ਸੋਲਰ ਐਨਰਜੀ ਨਾਲ ਚੱਲਣਗੇ, ਵੱਡੇ ਵੱਡੇ ਜਹਾਜ਼ ਨੇ ਜਿਹੜੇ ਸੋਲਰ ਐਨਰਜੀ ਨਾਲ ਚੱਲਣਗੇ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਐਸੀਆਂ ਐਨਰਜੀਜ਼ ਸਾਡੇ ਯੂਨੀਵਰਸ ਵਿੱਚ ਮੌਜੂਦ ਨੇ ਜਿਹਦੇ ਉੱਪਰ ਹਾਲੇ ਐਕਸਪੈਰੀਮੈਂਟ ਹੋ ਰਹੇ ਨੇ। ਮੀਨਸ ਪੈਟਰੋਲ ਤੇ ਡੀਜ਼ਲ ਵਾਲੀ ਜਿਹੜੀ ਟਰੱਕਿੰਗ ਆ, ਉਹ ਆਫਟਰ ਹੰਡਰਡ ਇਅਰਸ ਉਹ ਚੀਜ਼ ਨਹੀਂ ਰਹਿਣੀ।
ਜਾਣੀ ਉਹ ਤਾਂ ਕਹਿ ਹੀ ਰਹੇ ਨੇ ਸਰਕਾਰ ਨੇ ਜਾਂ ਨਿਤਿਨ ਗਡਕਰੀ ਸਾਹਿਬ ਹੋਣੀ ਨੇ ਟਰਾਂਸਪੋਰਟ ਮੰਤਰੀ, ਉਹਨਾਂ ਨੇ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਤੀਹ ਤੱਕ ਤਾਂ ਅਸੀਂ ਜਿਹੜੀ ਡੀਜ਼ਲ ਵਾਲੇ ਵਾਹਨ ਨੇ ਤਾਂ ਹਟਾ ਦੇਣੇ ਨੇ ਸੜਕਾਂ ਤੋਂ, ਜਿਹੜੇ ਹਾਂ ਕੁਝ ਵੱਡੇ ਨੇ।
ਹਾਂ, ਹਾਂ ਬਿਜਲੀ ਜਿਹੜੀ ਹਾਂ ਵੀ ਜਿਹੜੇ ਨਾ ਇਲੈਕਟ੍ਰੋਨਿਕ ਇੰਜਨਸ ਬੈਟਰੀਜ਼ ਤੇ ਚੱਲਣ ਵਾਲੀਆਂ ਨੇ, ਉਹ ਚੀਜ਼ਾਂ ਤੇ ਹੁਣ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ।
ਹਾਂ ਜੀ।